ちょっとアップンバイバー。Yeah, ਪੰਜਾਬ ਵਿੱਚ ਕਾਨੂੰਨ ਨਾਮ ਦੀ ਨਹੀਂ ਰਹੀ ਕੋਈ ਚੀਜ਼ ਪ੍ਰਤਾਪ ਸਿੰਘ ਬਾਜਵਾ। ਹਰਿਆਣਾ ਵਿੱਚ ਕਾਂਗਰਸ ਪਾਰਟੀ ਕਰੇਗੀ ਤੇ ਹਾਸਲ ਜਿੱਤ ਹਾਸਲ ਕੀਤਾ ਦਾਵਾ। ਕਾਂਗਰਸ ਦੇ ਉੱਕੇ ਆਗੂ ਪ੍ਰਤਾਪ ਸਿੰਘ ਬਾਜਵਾ ਅੱਜ ਸ਼ਹਿਰ ਧਾਲੀਵਾਲ ਵਿਖੇ ਪਹੁੰਚੇ ਜਿੱਥੇ ਉਹਨਾਂ ਨੇ ਸੀਨੀਅਰ ਕਾਂਗਰਸੀ ਆਗੂ ਨਰਿੰਦਰ ਕੁਮਾਰ ਕਾਲੇ ਸ਼ਾਹ ਦੇ ਗ੍ਰਹਿ ਵਿਖੇ ਪਾਰਟੀ ਵਰਕਰਾਂ ਦੀ ਇੱਕ ਮੀਟਿੰਗ ਨੂੰ ਸੰਬੋਧਨ ਕਰਦਿਆਂ ਹਦਾਇਤ ਕੀਤੀ ਕਿ ਆਉਣ ਵਾਲੀਆਂ ਸਰਪੰਚੀ, ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਪਤੀ ਚੋਣਾਂ ਨੂੰ ਲੈ ਕੇ ਵਰਕਰ ਤਿਆਰ ਰਹਿਣ ਕਿਸੇ ਵੀ ਵਰਕਰ ਦੇ ਕਾਗਜ਼ ਰੱਦ ਨਹੀਂ ਹੋਣ ਦਿੱਤੇ ਜਾਣਗੇ। ਇੱਕ ਸਵਾਲ ਦੇ ਜਵਾਬ ਵਿੱਚ ਬਾਜਵਾ ਨੇ ਕਿਹਾ ਕਿ ਸੂਬੇ ਦੇ ਵਿੱਚ ਕਾਨੂੰਨ ਅਸਥਾਨਾਂ ਦੀ ਕੋਈ ਚੀਜ਼ ਨਹੀਂ ਹੈ ਲਗਾਤਾਰ ਹਤਿਆਵਾਂ ਫਰੋਤੀਆਂ ਮੰਗਣ ਤੇ ਲੁੱਟ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਹੋ ਰਿਹਾ ਹੈ ਪੰਜਾਬ 'ਚ ਇਸ ਸਮੇਂ ਜੰਗਲ ਰਾਜ ਚੱਲ ਰਿਹਾ ਹੈ ਉਹਨਾਂ ਨੇ ਕਿਹਾ ਕਿ ਹਰਿਆਣਾ ਚੋਣਾਂ ਦੇ ਵਿੱਚ ਜੋ ਉਹਨਾਂ ਨੂੰ ਪਾਰਟੀ ਵੱਲੋਂ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਹੈ ਅਗਲੇ ਦਿਨਾਂ ਦੇ ਵਿੱਚ ਉਸ ਨੂੰ ਨਿਭਾਉਣਗੇ ਪਰਤਾਬ ਜਵਨੇ ਵੀ ਲਾਨ ਕੀਤਾ ਕਿ ਪਹਿਲਾਂ ਹਿਮਾਚਲ ਚੋਣਾ ਦੇ ਵਿੱਚ ਕਾਂਗਰਸ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਸੀ ਹੁਣ ਉਸ ਦੇ ਬਾਅਦ ਹਰਿਆਣਾ ਦੀ ਵਾਰੀ ਹੈ ਹਰਿਆਣਾ ਵਿੱਚ ਵੀ ਕਾਂਗਰਸ ਪਾਰਟੀ ਇਤਿਹਾਸਕ ਜਿੱਤ ਦਰਜ ਕਰੇਗੀ ਦੇਖੋ ਗੱਲ ਇਸ ਰਹਿ ਕਿ ਵਰਕਰਸ ਦੀ ਮੀਟਿੰਗ ਹੈ ਮੈਂ 2-3 ਮਹੀਨੇ ਬਾਅਦ ਮੈਨੂੰ ਮੌਕਾ ਮਿਲ ਸਕੇਆ ਕਿਉਂਕਿ ਪਹਿਲੇ ਵੀ ਮੈਂ ਪਾਰਟੀ ਦੇ ਕੰਮਾਂ ਵਿੱਚ ਬਾਹਰ ਮਸਰੂਫ ਸੀ ਕੋਈ ਜ਼ਾਤੀ ਇੱਕ ਸ਼ਾਦੀ ਵਾਸਤੇ ਮੈਨੂੰ ਦੇਸ਼ ਤੋਂ ਬਾਹਰ ਵੀ ਕੁ ਚੰਦ ਦਿਨ ਜਾਣਾ ਪਿਆ ਸੀ ਤੋਂ ਬਹੁਤ ਭਾਰੀ ਤੁਸੀਂ ਵੇਖਿਆ enthusiam ਹੈ ਕਾਂਗਰਸ ਦੇ ਵਰਕਰਸ ਜਿਹੜੇ ਉਹਨਾਂ ਦੇ ਕੋਈ ਸ਼ਿਕਵੇ ਸਨ ਜਾਂ ਕੋਈ ਗਿਲੇ ਸੀ ਜਾਂ ਉਹਨਾਂ ਨੂੰ ਕਿਸੇ ਕਿਸਮ ਦੀ ਇਹ ਲੱਗਦਾ ਸੀ ਕਿ ਗਵਰਨਮੈਂਟ ਜਿਹੜੀ ਹੈ ਉਹ ਸਰਪੰਚੀ ਦੀਆਂ ਤੇ ਪੰਚੀ ਦੀਆਂ ਇਲੈਕਸ਼ਨਾਂ ਵਿੱਚ ਕੋਈ ਧੱਕੇਸ਼ਾਹੀ ਨਾ ਕਰੇ ਮੈਂ ਬਕਾਇਦਾ ਤੌਰ ਉਹਨਾਂ ਨੂੰ ਇਸ ਕੱਲ ਦਾ ਵਿਸ਼ਵਾਸ ਦਵਾਇਆ ਕਿ ਕੋਈ ਧੱਕੇਸ਼ਾਹੀ ਨਾ ਕਦੀ ਕੀਤੀ ਹੈ ਨਾ ਕਿਸੇ ਨੂੰ ਕਰਨ ਦਵਾਂ ਤੁਸੀਂ ਤਗੜੇ ਆਜ਼ਾਦਾਨਾ ਭਾਰਤ ਦੇ ਵਿੱਚ ਇਲੈਕਸ਼ਨਾਂ ਹੋਣੀਆਂ ਤੁਸੀਂ ਆਪਣੇ ਕਾਗਜ਼ ਪੂਰੇ ਕਰੋ ਤੁਸੀਂ ਇੱਕ ਜੁੱਟ ਹੋਵੋ ਜਿਤਨਾ ਗੁਰੂ ਮਹਾਰਾਜ ਸਾਹਿਬ ਦੇ ਅਸ਼ੀਰਵਾਦ ਨਾਲ ਤੇ ਤੁਸੀਂ ਆਪਣੀ ਤਿਆਰੀ ਰੱਖੋ ਕਿਸੇ ਦਾ ਕੋਈ ਕਾਗਜ਼ ਇਹ ਮੇਰਾ ਓਪਨ ਇੱਕ ਮੈਸੇਜ ਹੈ ਕਾਂਗਰਸ ਦੇ ਵਰਕਰ ਜੀ ਨੂੰ ਤੇ ਸਾਥੀਆਂ ਨੂੰ ਤਗੜੇ ਹੋ ਕੇ ਤੁਸੀਂ ਕਰੋ ਇਹਦਾ ਫਿਕਰ ਨਾ ਕਰੋ ਕਾਗਜ਼ ਕਿਸ ਦਾ ਰਿਜੈਕਟ ਨਹੀਂ ਹੋਏ ਇਹ ਕੋ ਪਹਿਲੀ ਵਾਰ ਨਹੀਂ ਹੋਇਆ ਹੁਣ ਵੇਖਣ ਚਾ ਰਹੇ ਆ ਕਿ ਕਈ ਆਮ ਆਦਮੀ ਪਾਰਟੀ ਦੇ ਆਪਣੇ ਲੀਡਰ ਜਿਹੜੇ ਗੋਰੀਆਂ ਦੇ ਸ਼ਿਕਾਰ ਹੋ ਐਂਡ ਦੂਜੀ ਗੱਲ ਮੈਂ ਕਹਿਣਾ ਚਾਹਨਾ ਜਿਸ ਸੂਬੇ ਦਾ ਮੁੱਖ ਮੰਤਰੀ 15 ਅਗਸਤ ਵਾਲੇ ਦਿਨ ਬੁਲੇਟ ਪ੍ਰੂਫ ਸ਼ੀਸ਼ੇ ਲਾ ਕੇ ਉਹਦੇ ذریعے ਸੂਬੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਏ ਕਿ ਤੁਹਾਡੀ ਜ਼ਿੰਦਗੀ ਤੇ ਤੁਹਾਡਾ ਕਾਰੋਬਾਰ ਤੇ ਤੁਹਾਡੀ ਜਾਇਦਾਦ ਮੇਰੀ ਸਰਕਾਰ ਮਹਿਫੂਜ਼ ਰੱਖੇਗੀ ਉਹਦੇ ਤੇ ਕਿੰਨਾ ਕੁ ਲੋਕ ਵਿਸ਼ਵਾਸ ਰੱਖਣਗੇ ਚੀਫ ਮਨਿਸਟਰਿਕ ਬੁਲੇਟ ਪ੍ਰੂਫ ਉਹਦੇ ਵਿੱਚੋਂ ਬੋਲ ਰਿਹਾ ਹੈ ਇੱਕ ਕੈਬਨ ਚੋਂ ਬੋਲ ਰਿਹਾ ਤੇ ਕਿੰਨਾ ਕੁ ਲੋਕਾਂ ਨੂੰ ਫੇਟ ਹੋ ਸਕਦਾ ਜਿਸ ਸੂਬੇ ਦੇ ਵਿੱਚ ਪੰਜਾਬ ਦੀ ਪੁਲਿਸ ਜਿਹਨਾਂ ਲੋਕਾਂ ਦੀ ਹਵਾਸਤ ਕਰਨੀ ਉਹ ਇੱਕ ਨੌਨ ਗੈਂਗਸਟਰ ਨੂੰ ਲਾਰੈਂਸ ਬਿਸ਼ਰੋਈ ਨੂੰ ਸੀਏ ਖਰੜਚ ਖੜ ਕੇ ਇੱਕ ਐਸਪੀ ਲੈਵਲ ਦਾ ਬੰਦਾ ਆਪਣੇ ਟੈਲੀਫੋਨ ਤੋਂ 1 ਘੰਟੇ ਦੀ ਇੰਟਰਵਿਊ ਕਨੈਕਸ਼ਨ ਚਲਾ ਦੇਣਾ ਕਰਾਏ ਤੇ ਲੋਕ ਕਿੰਨਾ ਕੁ ਉਹਦੇ ਤੇ ਵਿਸ਼ਵਾਸ ਕਰ ਸਕਦੇ ਤੋਂ ਇਹ ਇਸ ਟਾਈਮ ਲੋਕਾਂ ਦਾ ਵਿਸ਼ਵਾਸ ਇਹ ਸਰਕਾਰ ਤੋਂ ਕੰਪਲੀਟਲੀ ਉੱਠ ਚੁੱਕਿਆ ਨਾ ਇਹਨਾਂ ਨੂੰ ਰਾਜ ਕਰਨ ਦਾ ਪਤਾ ਲੋਕ ਤੇ ਪਿਛਟਾਰੇ ਨੇ ਇਹ ਕਿਸ ਕਿਸਮ ਦੀ ਅਸੀਂ ਸਰਕਾਰ ਲੈ ਕੇ ਆ ਗਏ ਲੋਕ ਤੇ ਵੇਖ ਰਹੇ ਨੇ ਕਿ ਜਲਦੀ ਤੋਂ ਜਲਦੀ ਇਹ ਰੁਕਸਤ ਹੋਣ ਤੇ ਲੋਕਾਂ ਨੂੰ ਸਾਹ ਉਹਨਾਂ ਦਾ ਸੌਖਾ ਹੈ ਉਹ ਮੈਂ ਤੁਹਾਨੂੰ ਇੱਕੋ ਬੇਨਤੀ ਕਰਨਾ ਚਾਹਨਾ ਕੇਜਰੀਵਾਲ ਸਾਹਿਬ ਨੇ ਜਦੋਂ ਇਹ ਸਰਕਾਰ ਤੋਂ ਬਾਹਰ ਸਾਨੂੰ ਵਾਅਦਾ ਕੀਤਾ ਸੀ ਕਿ ਚਾਰ ਹਫ਼ਤਿਆਂ ਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ 23 ਸਾਲ ਗੁਜ਼ਰ ਚੁੱਕੇ ਨੇ ਫਿਰ ਪਿਛਲੇ 2023 ਅਗਸਤ ਨੂੰ 15 ਅਗਸਤ ਵਾਲੇ ਦਿਨ ਸੂਬੇ ਨੂੰ ਸਬੋਧਨ ਕਰਦਿਆਂ ਹੋਇਆ ਚੀਫ ਮਿਨਿਸਟਰ ਭਗਵੰਤ ਮਾਨ ਨੇ ਗੱਲ ਕਹੀ ਸੀ ਕਿ 2024 ਅਗਸਤ ਦੇ ਜਿਹੜਾ 15 ਅਗਸਤ ਹੋਏਗਾ ਉਸ ਤੋਂ ਪਹਿਲੇ ਪਹਿਲੇ ਕੰਪਲੀਟ ਅਸੀਂ ਇਹੋ ਜਿਹੇ ਕਦਮ ਉਠਾਵਾਂਗੇ ਕਿ ਨਸ਼ਾ ਮੁਕਤ ਹੋ ਜਾਏ ਤੇ ਤੁਸੀਂ ਵੇਖਿਆ ਹੀ ਹਾਲ ਕੀ ਬਣ ਰਿਹਾ ਹੁਣ ਉਹਦਾ ਜ਼ਿਕਰ ਹੀ ਕਿਤੇ ਨਹੀਂ ਕਰਦਾ ਐ ਕਿ ਮੈਂ ਇਹ ਗੱਲ ਕਹੀ ਸੀ ਸਪੀਕਰ ਸਾਹਿਬ ਨੂੰ ਸਪੀਕਰ ਸਾਹਿਬ ਟਾਈਮ ਦਿਓ ਲਾਅ ਐਂਡ ਆਰਡਰ ਤੇ ਨਸ਼ਿਆਂ ਤੇ ਬਰਗਾੜੀ ਬਾਈਬਲ ਕਲਾਸ ਤੇ ਬਹੁਤ ਸਾਰੇ ਹੋਰ ਮੁੱਦਿਆਂ ਤੇ ਅਸੀਂ ਬਹਿਸ ਕਰਨੀ ਹੈ ਵਕਤ ਦੋ ਵਕਤੀ ਕਿਸੇ ਨੂੰ ਨਹੀਂ ਦਿੱਤਾ ਜੀ ਇੱਕ ਦਿਨ 'ਚ ਸੈਸ਼ਨ ਖਤਮ ਕਰ ਦਿੱਤਾ ਇਹ ਸੋਸ ਪਾਰਟੀ ਨੇ ਜਿਹੜੀ ਕਹਿੰਦੀ ਇਹ ਬਦਲਾਵ ਲੈ ਕੇ ਆਵਾਂਗੇ ਤੇ ਅਸੀਂ ਹਰ ਸੈਸ਼ਨ ਜਿਹੜਾ ਹਰ ਸਾਲ 120 ਦਿਨ ਦਾ ਸੈਸ਼ਨ ਕਰਿਆ ਕਰਾਂਗੇ ਤਿੰਨ ਸਾਲ ਗੁਜ਼ਰਨ ਤੋਂ ਬਾਅਦ 39 ਸੈਸ਼ਨ ਟੋਟਲ ਚ ਹੋਏ ਸਾਡੇ ਰੂਲਸ ਐਂਡ ਰੈਗੂਲੇਸ਼ਨਸ ਵੀ ਵਿਧਾਨ ਸਭਾ ਦੇ ਕਹਿੰਦੇ ਨੇ ਮੈਂ ਕਿ ਕਾਨੂੰਨ ਵਾਲੀ ਕਿਤਾਬ ਕੱਢ ਕੇ ਦਿੱਤੀ ਸੀ ਕਿ ਸੈਕਸ਼ਨ 14ਏ ਦੇ ਅਧੀਨ ਮਿਨੀਮਮ 40 ਸੈਸ਼ਨ ਪਰ ਇਹ ਹੋਣੇ ਚਾਹੀਦੇ ਸਮਝੋ 40 ਦਿਨ ਅਸੈਂਬਲੀ ਜ਼ਰੂਰ ਚੱਲਣੀ ਚਾਹੀਦੀ ਇਹ 39 ਦਿਨ ਚੱਲ ਗਏ ਤੇ ਨਾਲ ਸਾਲ ਤੇ ਤੁਸੀਂ ਆਪੇ ਹਿਸਾਬ ਲਾਓ ਕਿ ਗੱਲਾਂ ਕੀ ਕਰਦੇ ਸੀ ਤੇ ਨਿਕਲੇ ਵਿੱਚੋਂ ਕੀ ਅੱਜ ਤਹਿਸੀਲਾਂ ਵਿੱਚ ਅੱਜ ਥਾਣਿਆਂ ਵਿੱਚ ਕੀ ਆਮ ਸਧਾਰਨ ਬੰਦਾ ਜਿਹੜਾ ਬਿਨਾ ਰਿਸ਼ਵਤ ਕੋਈ ਕੰਮ ਕਰਵਾਸਾ ਨਹੀਂ ਮੈਂ ਪੰਜਾਬ ਦੇ ਸਮੁੱਚੇ ਆਵਾਮ ਨੂੰ ਬੇਸਿਕਲੀ ਜਿਹੜੇ ਹਰਿਆਣੇ ਦੇ ਬਾਰਡਰਸ ਤੇ ਬੈਠੇ ਨੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਤਗੜੇ ਹੋ ਕੇ ਕਾਂਗਰਸ ਦਾ ਸਾਥ ਦੋ ਹਰਿਆਣੇ ਚ ਹਿਮਾਚਲ ਵਿੱਚ ਪਹਿਲੇ ਸਾਡੀ ਸਰਕਾਰ ਬਣ ਚੁੱਕੀ ਹਰਿਆਣੇ ਚ ਬਣੇਗੀ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰ ਬਣਦੇ ਵਿੱਚ ਇੱਕ ਅਹਿਮ ਰੋਲ ਹਰਿਆਣਾ ਵੀ ਪਲੇ ਕਰੇਗਾ ਮੇਰੀ ਅਪੀਲ ਹੈ ਕਾਂਗਰਸ ਦੇ ਸਾਰੇ ਸਾਥੀਆਂ ਨੂੰ ਤੇ ਵਿਸ਼ੇਸ਼ ਤੌਰ ਪੰਜਾਬੀਆਂ ਤੁਸੀਂ ਕਿਰਪਾ ਕਰਕੇ ਸਾਡੀ ਪਾਰਟੀ ਦਾ ਸਮਰਥਨ ਕਰੋ ਹਰਿਆਣੇ ਵਿੱਚ ਹਰਿਆਣੇ ਵਿੱਚ ਵੀ ਖੱਟੜ ਸਰਕਾਰ ਤੇ ਸੈਣੀ ਸਰਕਾਰ ਕੰਪਲੀਟਲੀ ਫੇਲ ਰਹੀ ਲੋਕ ਤਬਦੀਲੀ ਚਾਹੁੰਦੇ ਨੇ ਤੇ ਮੈਨੂੰ ਪੂਰ ਨਾਸ ਹੈ ਕਿ ਐਤ ਕੀ 2/3 ਮੈਜੋਰਟੀ ਨਾਲ ਕਾਂਗਰਸ ਜਿੱਤੇਗੀ ਤੇ ਮੈਂ ਪਾਰਟੀ ਹਾਈ ਕਮਾਂਡ ਦਾ ਦਿળોਬਾਰੀ ਆ ਇਹ ਉਹਨਾਂ ਨੇ ਇੱਕ ਵੱਡੀ ਜ਼ਿੰਮੇਵਾਰੀ ਇੱਕ ਪੰਜਾਬੀ ਨੂੰ ਦਿੱਤੀ ਹੈ ਪਹਿਲੇ ਤੁਹਾਡੇ ਦਾਸ ਨੂੰ ਹਿਮਾਚਲ ਚਲਾਇਆ ਸੀ ਹਿਮਾਚਲ ਜਿੱਤ ਕੇ ਦਿੱਤਾ ਉਹਨੇ ਹਰਿਆਣੇ ਚਲਾਇਆ ਗੁਰੂ ਮਾਰਾ ਸਾਹਿਬ ਦੀ ਉੱਥੇ ਵੀ ਕਿਰਪਾ ਹੋਣੀ ਤੇ ਬਾਕੀ ਫਿਰ ਪੰਜਾਬ ਦੇ ਵਿੱਚ ਸਾਈ ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਕੀ ਹੱਲਾ ਮਾਰਾਂਗੇ ਇਹਨਾਂ ਨੂੰ ਇੱਥੋਂ ਤੋੜਾਂਗੇ ਜੀ ਪੰਜਾਬ ਦੇ ਵਿੱਚ ਇੱਕ ਵਾਰ ਲੋਕਾਂ ਦਾ ਸਾਹ ਸੌਖਾ ਕਰਾਂਗੇ ਬਹੁਤ